ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਆ ਤੁਹਾਡਾ Rajsandhu Farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਸ ਘਰ ਤੋਂ ਆਪਾਂ ਵੀਡੀਓ ਬਣਾ ਰਹੇ ਆ, ਪਿੰਡ ਰੱਤਾ ਗੁੱਦਾ ਪਹੁੰਚੇ ਆ, ਤਹਿਸੀਲ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਓਨਰ ਵੀਰ ਜਰਮਲ ਸਿੰਘ ਉਹਨਾਂ ਦੇ ਕੋਲ ਆਏ ਆ ਦੋਸਤੋ। ਪਹਿਲੀ ਵੀਡੀਓ ਅੱਜ ਵੀਰ ਉਹਨਾਂ ਦੇ ਘਰੋਂ ਆਪਣੀ। ਪਸ਼ੂ ਵਪਾਰ ਦਾ ਕਿੱਤਾ ਵੀਰ ਹੋਣੀ ਕਰਦੇ ਆ ਕਾਫੀ ਲੰਬੇ ਸਮੇਂ ਤੋਂ। ਵੈਸੇ ਇੱਕ ਡੇਅਰੀ ਪਰਪਸ ਵਾਸਤੇ ਵੀਰ ਉਹਨਾਂ ਨੇ ਘਰੇ ਵੀ ਚੰਗੇ ਪਸ਼ੂ ਰੱਖੇ ਆ ਤੇ ਪਹਿਲਾਂ ਵੀ ਕਾਫੀ ਵੱਡੀ ਗਿਣਤੀ ਦੇ ਵਿੱਚ ਪਸ਼ੂ ਰੱਖੇ ਸਨ ਤੇ ਕੁਝ ਕੁ ਨਗ ਜਿਹੜੇ ਘਰੋਂ ਵੈਸੇ ਘਟਾਏ ਆ। ਨਾਲ ਦੀ ਨਾਲ ਡੇਅਰੀ ਫਾਰਮਿੰਗ ਦਾ ਕੰਮ ਆ ਤੇ ਨਾਲ ਦੀ ਨਾਲ ਹੀ ਸੇਲ ਪਰਚੇਜ ਦਾ ਕੰਮ। ਅੱਜ ਇਸ ਵੀਡੀਓ ਦੇ ਵਿੱਚ ਤਿੰਨ ਨਗ ਆਪਾਂ ਤੁਹਾਨੂੰ ਦਿਖਾਉਣੇ ਆ, ਬਿਲਕੁਲ ਤਾਜ਼ੇ ਸੱਜਰ ਸੂਏ ਸਵਾਏ ਪਸ਼ੂ ਆ। ਦੋ ਵੱਛੀਆਂ ਵਹਿੜਾਂ ਨੇ, ਇੱਕ ਝੋਟੀ ਦਿਖਾ ਦਿਆਂਗੇ ਤੁਹਾਨੂੰ, ਠੀਕ ਆ ਜੀ। ਤੇ ਮੂੰਹੋਂ ਦੰਦਾਂ ਦੇ ਵਿੱਚ ਹੀ ਜਿਹੜੀਆਂ ਵਹਿੜਾਂ ਨੇ ਉਹ ਆਪਾਂ ਤੁਹਾਨੂੰ ਨਾਲ ਦੀ ਨਾਲ ਹੀ ਨੋਟ ਕਰਾ ਦਿਆਂਗੇ। ਤੇ ਨਾਲ ਲੱਗਦੇ ਪਿੰਡ ਤੁਸੀਂ ਨੋਟ ਕਰ ਲਓ, ਠੱਠੀਆਂ, ਅਲੀਪੁਰ, ਕੋਟਦਾਤਾ, ਨੱਥੂਪੁਰ ਤੇ ਮਰਾਣਾ ਪਿੰਡ ਵੀ ਉੱਥੋਂ ਥੋੜੀ ਦੂਰੀ ਤੇ ਆ। ਹਰੀਕੇ ਪੱਤਣ ਤੋਂ ਵੀ ਕੋਈ ਜ਼ਿਆਦਾ ਦੂਰੀ ਨਹੀਂ, ਕੋਈ ਪੰਜ ਸੱਤ ਕਿਲੋਮੀਟਰ ਦੀ ਦੂਰੀ ਆ ਸਾਰੀ। ਤਰੀਕ ਅੱਜ ਦੋਸਤੋ ਸਤਾਰਾਂ ਮਈ ਨੂੰ ਵੀਡੀਓ ਬਣਾ ਰਹੇ ਆ, ਸਮਾਂ ਮਾਰਨਿੰਗ ਦੇ ਕੋਈ ਨੌ ਕੁ ਵਜੇ ਦਾ। ਪਸ਼ੂ ਸੋਏ ਸਵਾਏ ਤੇ ਸਾਰੇ ਆਪਣੇ ਫਾਰਮਰ ਭਰਾਵਾਂ ਨੂੰ ਬੇਨਤੀ ਹੁੰਦੀ ਆ ਵੀ ਇੱਥੇ ਆਣ ਕੇ ਆਪਣੀ ਦੋ ਟਾਈਮ ਚੋਲੋ, ਚਾਰ ਟਾਈਮ ਚੋਲੋ, ਠੀਕ ਆ ਜੀ। ਸੋ ਰਿਸਪੌਂਸਿਬਿਲਟੀ ਆ ਤੁਹਾਡੀ, ਇੱਥੇ ਆਣ ਕੇ ਆਪਣਾ ਹੱਕ ਸਮਝ ਕੇ ਤਸੱਲੀ ਕਰ ਲਿਆ ਜੇ। ਆਓ ਕਰਦੇ ਆ ਗੱਲਬਾਤ। ਸਭ ਤੋਂ ਪਹਿਲਾਂ ਵੀਰ ਜਰਮਲ ਸਿੰਘ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਵੀਰ ਜੀ।
ਮਹਾਰਾਜ ਠੀਕ ਠਾਕ?
ਹਾਂ, ਚੜ੍ਹਦੀ ਕਲਾ ਜੀ।
ਅੱਛਾ ਵੀਰ ਜਰਮਲ, ਪਸ਼ੂ ਵਪਾਰ ਦਾ ਕਿੱਤਾ ਜਿਵੇਂ ਪਹਿਲਾਂ ਵੀ ਆਪਾਂ ਜ਼ਿਕਰ ਕੀਤਾ ਵੀਡੀਓ ਪਹਿਲੀ ਆਪਣੀ, ਵਪਾਰ ਕਿੰਨੇ ਕੁ ਟਾਈਮ ਤੋਂ ਕਰਦੇ ਆ ਰਹੇ ਜੀ?
ਵੀਰ ਜੀ, ਵਪਾਰ ਤੋਂ ਵਾਹਵਾ ਟਾਈਮ ਤੋਂ ਕਰਦੇ ਆ, ਵੀਡੀਓ ਪਹਿਲੀ ਲੱਗੇ ਬਣਾਉਣ, ਪਹਿਲੋਂ ਉਸ ਤਰ੍ਹਾਂ ਵੇਚਦੇ ਹਾਂ।
ਠੀਕ ਆ। ਮਾਲ ਚਲੋ ਵੈਸੇ ਵੀ ਆਪਣੇ ਘਰੋਂ ਕੋਈ ਭੈਣ ਭਰਾ ਆਏ ਗਏ ਰਹਿੰਦੇ ਆ, ਵੈਸੇ ਵਿਕ ਬੁੱਕ ਜਾਂਦਾ ਮਾਲ।
ਹਾਂਜੀ ਹਾਂਜੀ
ਠੀਕ ਆ। ਤੇ ਮਾਲ ਇਸੇ ਤਰ੍ਹਾਂ ਮਤਲਬ ਕਿ ਮੱਝਾਂ, ਵਹਿੜਾਂ, ਝੋਟੀਆਂ ਇਸੇ ਤਰ੍ਹਾਂ ਹੀ ਆਉਂਦੇ ਆ ਪਸ਼ੂ ਆਪਣੇ ਕੋਲ।
ਹਾਂਜੀ ਹਾਂਜੀ ਵੈੜ ਹੀ ਲਈਦੀ ਆ ਵੀਰ ਜੀ।
ਠੀਕ ਆ, ਠੀਕ ਆ।
ਹਾਂਜੀ
ਸੋ ਅੱਜ ਦੋ ਵੱਛੀਆਂ ਸੇਲ ਕਰਦੇ ਪਏ ਆ ਤੇ ਇੱਕ ਝੋਟੀ ਆਪਣੇ ਕੋਲ ਆ।
ਹਾਂਜੀ, ਇੱਕ ਤਾਜੀ ਸੂਈ ਝੋਟੀ ਰਾਤ ਦੀ ਆ ਜੀ।
ਠੀਕ ਆ। ਮਾਲ ਮੈਨੂੰ ਲੱਗਦਾ ਪਲੂਣ ਪਹਿਲੇ ਪਹਿਲੇ ਸੂਆ ਹੀ ਹੈ ਸਾਰਾ।
ਹਾਂਜੀ, ਪਹਿਲੇ ਪਹਿਲੇ ਸੂਏ ਆ। ਗਾਂ ਆ ਵੀ ਵੱਛੀ ਪਹਿਲਣ ਆ, ਉਹ ਵੀ ਵੱਛੀ ਪਹਿਲਣ, ਉਹ ਦੋਂਦੀ ਆ, ਆ ਚੌਕੀ ਆ ਵੱਛੀ।
ਹਾਂਜੀ ਹਾਂਜੀ, ਠੀਕ ਹੈ।
ਹਾਂਜੀ, ਪਹਿਲੇ ਪਹਿਲੇ ਸੂਏ ਹੀ ਆ।
ਤੇ ਹੈ ਪਹਿਲੇ ਪਹਿਲੇ ਸੂਏ ਆ ਪਸ਼ੂ ਸਾਰੇ। ਠੀਕ ਆ। ਸੋ ਦੋਸਤੋ ਤਿੰਨ ਨਗ ਨੇ, ਬਾਕੀ ਸ਼ੁਰੂਆਤ ਆਪਾਂ ਪਹਿਲਾਂ ਵੱਛੀਆਂ ਤੁਹਾਨੂੰ ਦਿਖਾ ਦਾਂਗੇ, ਉਸ ਤੋਂ ਬਾਅਦ ਇੱਕ ਝੋਟੀ ਦਿਖਾ ਦਿਆਂਗੇ
ਜਿਹੜੀ ਇਹ ਝੋਟੀ ਦੇ ਮਗਰ ਵੀਰ ਜੀ ਕੱਟੀ ਆ, ਆ ਜਿਹੜੀ ਵੈੜ ਆ ਡੱਬੀ, ਇਹਦੇ ਮਗਰ ਵੱਛੀ ਆ ਜਰਸੀ।
ਜੀ। ਹਾਂਜੀ, ਠੀਕ ਆ ਜੀ, ਠੀਕ ਆ, ਠੀਕ ਆ।
ਇਹ ਅੱਜ ਤੀਸਰਾ ਦਿਨ ਹੋਇਆ ਇਹਨੂੰ ਸੂਈ ਨੂੰ। ਹਾਂਜੀ
ਸੋ ਸ਼ੁਰੂਆਤ ਜਰਮਲ ਬਾਈ ਇੱਥੋਂ ਕਰ ਲਾ, ਜਿਹੜੀ ਡੱਬੀ ਵੱਛੀ ਏ।
ਹਾਂਜੀ,
ਪਹਿਲਾ ਸੂਆ ਪਲੂਣ ਵੱਛੀ ਸੂਈ ਏ ਤੇ ਅੱਜ ਤੀਜਾ ਦਿਨ ਇਹਨੂੰ, ਮਗਰ ਵੀ ਵੱਛੀ ਆ।
ਹਾਂਜੀ, ਮਗਰ ਵੱਛੀ ਆ।
ਲਓ ਵੀ ਮਗਰ ਵੀ ਵੱਛੀ ਆ ਦੋਸਤੋ। ਤੇ ਆਪ ਇਹ ਕ੍ਰੋਸ ਬਰੀਡ ਦੇ ਵਿੱਚ ਆ, ਕੋਈ ਐਚ ਐਫ ਦੇ ਨਾਲ ਕੋਈ ਜਰਸੀ ਦਾ ਕ੍ਰੋਸ ਲਾ ਲਿਆ ਜੀ, ਠੀਕ ਆ ਜੀ। ਕ੍ਰੋਸ ਬਰੀਡ ਦੇ ਵਿੱਚ ਆ, ਵੱਛੀ ਨੂੰ ਇਹਨੇ ਜਨਮ ਦਿੱਤਾ, ਠੀਕ ਆ ਜੀ।
ਹਾਂਜੀ,
ਅੱਜ ਤੀਜਾ ਦਿਨ ਆ ਤੇ ਤੀਜੇ ਦਿਨ ਦੇ ਦੌਰਾਨ ਜਰਮਲ ਭਾਈ ਕਿੰਨਾ ਕੁ ਬੋਲਾ ਇਹਦੇ ਥੱਲੇ ਹੋਣਾ?
ਇਹ ਥੱਲੇ ਵੀਰ ਜੀ ਬੋਲਾ ਸਤਾਰਾਂ ਅਠਾਰਾਂ ਕਿਲੋ ਹੈਗਾ ਜੀ।
ਸਤਾਰਾਂ ਅਠਾਰਾਂ ਕਿਲੋ, ਠੀਕ ਆ ਜੀ।
ਹਾਂਜੀ,
ਤੇ ਬਾਕੀ ਚਵਾਈ ਚਬੂਈ ਹਨ ਚੰਗੀ ਪੂਰੀ।
ਐ ਚਵਾਈ ਵਧੀਆ ਆ ਜੇ ਨਾ, ਭਲ ਭੁੱਲ ਜੀ ਹੈਗੀ ਇਹਦੇ।
ਹਾਂ,
ਤੇ ਚਵਾਈ ਬਹੁਤ ਵਧੀਆ, ਸੀਲ ਠੰਡੀ ਆ,
ਠੀਕ ਹੈ ਜੀ। ਆਹ ਦੇਖੋ ਜੀ, ਠੀਕ ਆ।
ਬਹੁਤ ਚੰਗੀ ਆ।
ਥੋੜਾ ਭਲੂਣ ਨਜ਼ਰ ਆ ਰਹੀ ਹੈ ਨਾ, ਹਵਾਨੇ ਚੱਡੇ ਦੇ ਉੱਪਰ ਭਲੂਣ ਭਲ ਭੁਲ ਹੈਗੀ ਆ।
ਹਾਂਜੀ ਹਾਂਜੀ
ਠੀਕ ਹੈ, ਇਹ ਮੂੰਹੋਂ ਦੰਦੀ ਚੌਗੀ ਆ, ਕਨਫਰਮ ਪੂਰਾ ਹਨਾ।
ਹਾਂਜੀ, ਚੌਕੀ ਪੂਰਾ ਕਨਫਰਮ।
ਠੀਕ ਆ, ਇਹ ਚੌਗੀ ਚਾਰ ਦੰਦ ਜਿਹੜੀ ਕਿਸਾਨ ਵੀਰੋ ਵੱਛੀ ਆਪਾਂ ਤੁਹਾਨੂੰ ਦਿਖਾ ਰਹੇ ਆ, ਕੋਈ ਅਠਾਰਾਂ ਕਿਲੋ ਬੋਲੇ ਬੋਲਾ ਆ, ਖੋਲ ਕੇ ਤੋੜ ਕੇ ਤੁਹਾਨੂੰ ਦਿਖਾਉਣੇ ਆ ਆਪਾਂ ਤਸੱਲੀ ਦੇ ਨਾਲ।
ਵਧੀਆ।
ਬੱਚਾ ਮਗਰ ਬਹੁਤ ਖੂਬਸੂਰਤ ਜਰਸੀ ਬਰੀਡ ਦੇ ਵਿੱਚ ਮਗਰ ਬੱਚੀ ਆ। ਸੋ ਨਾੜੂ ਨਾਲ ਆ ਬੱਚੇ ਦੇ, ਆ ਕਰੋ ਚੈੱਕ। ਠੀਕ ਆ, ਤੇ ਝੁੰਗੀ ਦੇ ਵਿੱਚ ਆ ਗਈ ਹਨਾ, ਸਿੰਗ ਸੁੰਗ ਹੈਗੇ ਥੋੜੇ ਜਿਹੇ।
ਹਾਂਜੀ ਹਾਂਜੀ,
ਬਾਕੀ ਹਾਈਟ ਕੱਦ ਬਹੁਤ ਸੋਹਣੀ ਆ। ਠੀਕ ਆ ਜੀ, ਜੇਕਰ ਮੂੰਹੋਂ ਦੰਦੀ ਚੌਕੀ ਵੇਖੀਏ ਤੇ ਚੌਕ ਤੇ ਦੰਦ ਬਰਾਬਰ ਕਰ ਗਈ ਹੋਊਗੀ ਕਰਮਾਂ ਵਾਲੀ, ਛੇਕ ਕੰਨੀਆਂ ਦੁੱਧ ਦੰਦ ਅਜੇ ਖੜੇ ਹੋਣਗੇ। ਸੋ ਹਵਾਨੇ ਚੱਡੇ ਦੀ ਬਣਤਰ ਬਹੁਤ ਵਧੀਆ, ਟਿਕਾਣੇ ਤੇ ਲੇਵਾ ਬਿਲਕੁਲ ਫਿਕਸ ਕੰਪੈਕਟ ਜੈਡਰ ਤੇ ਰੰਗ ਬਾਜ ਆ ਕਰਮਾਂ ਵਾਲੀ, ਫੈਸ਼ਨ ਫੂਸ਼ਨ ਵੱਛੀ ਦਾ ਬਹੁਤ ਆ। ਆਹ ਫੇਸ ਕੁਆਲਿਟੀ ਇੱਕ ਵਾਰੀ ਤੁਹਾਨੂੰ ਆਪਾਂ ਲਾਗਿਓਂ ਵਿਖਾ ਦਿੰਦੇ ਆ। ਹਾਂ, ਆਹ ਦੇਖੋ ਜੀ, ਠੀਕ ਆ, ਆ ਚੌਕ ਦੇ ਪੂਰੇ ਬਰਾਬਰ ਆ ਤੇ ਬਿਲਕੁਲ ਛੇਕ ਤੇ ਕੰਨੀਆਂ ਜਿਹੜੀਆਂ ਦੋਸਤੋ ਅਜੇ ਦੁੱਧ ਦੰਦਾਂ ਖੜੀਆਂ ਨੇ। ਠੀਕ ਆ, ਤੇ ਇੱਕ ਵਾਰੀ ਆਪਾਂ ਤੁਹਾਨੂੰ ਇੱਧਰ ਲੰਮਾ ਤੋਰ ਕੇ ਦਿਖਾ ਰਹੇ ਆ। ਸਪੇਸ ਵੰਡ ਤਕਰੀਬਨ ਚੱਪੇ ਚੱਪੇ ਤੇ ਥਣ ਤੇ ਕੰਪੈਕਟ ਜੈਡਰ। ਇੱਕ ਵਾਰੀ ਹੋਰ ਮੋੜ ਦੇ ਜਰਮਨ ਭਾਈ, ਇੱਕ ਵਾਰੀ ਹੋਰ ਐਨ ਤੋਰ ਦੇ। ਠੀਕ ਆ, ਚਵਾਈਆਂ ਚੁਵਾਈਆਂ ਦੇ ਵਿੱਚ ਥਣ ਥੁਣ ਹੋਰ ਕੱਢੋਗੀ, ਬਾਕੀ ਭਲੂਣ ਭਲਾ ਭੁਲਾਂ ਦੇ ਵਿੱਚ ਨਾਰਮਲ ਜਿਹਾ ਜੇ ਕੋਈ ਥੋੜਾ ਬਹੁਤਾ ਥਣ ਟੁੱਟਿਆ ਵੀ।
ਐ ਬਹੁਤ ਵਧੀਆ ਥਣ ਬਣਾਉਂਦੀ ਹੈ ਜੀ। ਹਾਂਜੀ, ਅਜੇ ਅਜੇ ਭਾਲ ਹੈਗੀ ਆ ਮਾੜੀ ਮੋੜ ਜੀ, ਤੇ ਥਣ ਹੋਰ ਵਧੀਆ ਕੱਢ ਆਊਗੀ।
ਹਾਂ ਠੀਕ ਆ,
ਹਾਂਜੀ, ਬਹੁਤ ਸੋਹਣਾ ਥਣ ਬਣਾਉਂਦੀ ਆ।
ਠੀਕ ਆ, ਐ ਨੂੰ ਲੈ ਚੱਲੀਏ ਵੀਰ। ਠੀਕ ਆ, ਠੀਕ ਆ, ਲਓ ਜੀ। ਠੀਕ ਆ, ਸੋ ਬਹੁਤ ਪਿਆਰੀ ਬੱਚੀ ਆ। ਠੀਕ ਆ ਜੀ, ਬਾਕੀ ਵੰਡ ਵੇਰਲ ਤੁਹਾਨੂੰ ਆਪਾਂ ਦੱਸ ਹੀ ਦਿੱਤੀ ਆ। ਸੋ ਕੰਪੈਕਟ ਜਿਹਾ ਆਰਡਰ ਆ। ਤੇ ਇਹਦਾ ਜਰਮਲ ਬਾਈ ਕੀ ਮੁੱਲ ਕੀ ਡਿਮਾਂਡ ਰੱਖੀ ਜੇ?
ਇਹਦਾ ਵੀਰ ਜੀ ਪੈਂਹਠ ਹਜ਼ਾਰ ਰੁਪਇਆ ਮੰਗਦੇ ਆ।
ਪੈਂਹਠ?
ਹਾਂਜੀ,
ਹਾਂ ਨਾ ਵਿੱਚੋਂ ਮੌਕੇ ਤੇ ਕੋਈ ਹੋਊਗੀ ਕਿ ਹੁਣੇ ਕਰ ਦਈਏ?
ਕਰ ਦਾਂਗੇ। ਹਾਂ ਹਾਂਜੀ, ਕੋਈ ਗੱਲ ਨਹੀਂ, ਮੈਂ ਨਾ ਜਦ ਵੀਰ ਜੀ ਸੌਦਾ ਕਰੋ ਮਾਨਤਾਨ ਕਰ ਦਾਂਗੇ।
ਠੀਕ ਹੈ ਜੀ, ਕੋਈ ਹੋ ਜਾਊਗਾ ਛੋਟ ਛੱਪਾ ਦੱਸ ਦਿਓ ਹੁਣ ਵੀ ਪੈਂਹਠ ਹਜ਼ਾਰ ਦੇ ਵਿੱਚੋਂ ਹੋ ਜਾਊਗਾ।
ਹਾਂਜੀ, ਹੋ ਜਾਊਗਾ ਮਾਨਤਾਨ ਹੋ ਜਾਊਗਾ।
ਸੋ ਪੈਂਹਠ ਹਜ਼ਾਰ ਦੇ ਵਿੱਚੋਂ ਦੋਸਤੋ ਮਾਨਤਨ ਹੋਊਗਾ, ਕੋਈ ਭਰਾ ਸੰਪਰਕ ਕਰ ਲਿਆ ਜੇ। ਵੱਛੀ ਮਗਰ ਆ ਜਰਸੀ ਬਰੀਡ ਦੇ ਵਿੱਚ, ਬੱਚਾ ਇੱਕ ਵਾਰੀ ਫੇਰ ਤੁਹਾਨੂੰ ਦਿਖਾ ਦਿੰਦੇ ਆ, ਬਹੁਤ ਵਧੀਆ। ਇੱਕ ਸੈਕਿੰਡ ਨੰਬਰ ਤੇ ਵੱਛੀ ਦਿਖਾਉਣੇ ਆ। ਜਰਮਲ ਵੀਰੇ ਬਾਹਰ ਹੀ ਕੱਢ ਲਾ ਇਹਨੂੰ। ਵੱਛੀ ਇਹ ਵੀ ਜਰਸੀ ਨਸਲ ਦੇ ਵਿੱਚ ਹੀ ਆ ਗਈ ਆ। ਮੂੰਹੋਂ ਦੰਦੀ ਕਿਵੇਂ ਆ?
ਇਹ ਦੋਂਦੀ ਹੈ ਵੀਰ ਜੀ।
ਦੋਂਦੀ ਆ।
ਹਾਂਜੀ,
ਲਓ ਜੀ ਕਰੋ ਚੈੱਕ। ਠੀਕ ਆ ਜੀ, ਸੋ ਦੋਂਦੀ ਵੱਛੀ ਆ ਜਰਸੀ ਨਸਲ ਜਾਤ ਵਿੱਚ। ਇਹਨੂੰ ਅੱਜ ਕਿੰਨਾ ਕੁ ਸਮਾਂ ਹੋ ਗਿਆ ਸੂਈ ਨੂੰ?
ਇਹਨੂੰ ਪੰਦਰਾਂ ਤੋਂ ਵੀਹ ਦਿਨ ਹੋਏ ਆ।
ਠੀਕ ਆ, ਪੰਦਰਾਂ ਵੀਹ ਦਿਨ ਵੱਛਾ ਮਗਰ ਤੇ।
ਹਾਂਜੀ, ਇਹਦੇ ਮਰ ਬੱਚਾ।
ਤੇ ਇਹ ਕਿੰਨੇ ਕੁ ਦੁੱਧ ਤੇ ਚੱਲਣ ਡਈ ਆ ਜੀ?
ਇਹ ਵੀਰ ਜੀ ਇਹ ਥੱਲੇ ਦੁੱਧ ਹੋਊਗਾ ਸਤਾਰਾਂ ਕਿਲੋ ਹੈਗਾ, ਸੋਲਾਂ ਸਤਾਰਾਂ ਕਿਲੋ।
ਸੋਲਾਂ ਸਤਾਰਾਂ ਕਿਲੋ। ਲਓ ਜੀ, ਸੋਲਾਂ ਸਤਾਰਾਂ ਕਿਲੋ ਦੋਸਤੋ ਦੁੱਧ ਅੱਜ ਅਠਾਰਾਂ ਪੰਦਰਾਂ ਵੀਹ ਦਿਨਾਂ ਦੀ ਸੂਈ ਦੇ ਥੱਲੇ ਦੁੱਧ। ਮੂੰਹੋਂ ਦੰਦੀ ਦੋਂਦੀ ਆ। ਐ ਨੂੰ ਵੀ ਤੇ ਕਰ ਲਿਆ ਜਾ ਇਹਨੂੰ।
ਸੋ ਫੇਸ ਕੁਆਲਿਟੀ ਵੇਖੋਗੇ, ਮੂੰਹ ਮੱਥਾ ਦੇਖੋਗੇ, ਬਿਲਕੁਲ ਛੋਟਾ ਜਿਹਾ ਬੂਥਾ, ਛੋਟੀ ਜਿਹੀ ਫੇਸ ਕੁਆਲਿਟੀ ਆ, ਕੰਨ ਕੁੰਨ ਬਿਲਕੁਲ ਛੋਟਾ ਸਮਾਲ ਸਾਈਜ਼ ਤੇ ਹਾਈਟ ਕੱਦ ਉਮਰ ਦੇ ਹਿਸਾਬ ਨਾਲ ਵੇਖੀਏ ਤੇ ਫੱਬਦੀ ਆ। ਕੋਈ ਬਾਹਲੀ ਛੋਟੀ ਜਿਹੀ ਹਾਈਟ ਮੰਨ ਕੇ ਨਾ ਸੌਦਾ ਕਰੇ ਵੀ ਨਿੱਕੀ ਜਿਹੀ ਆ ਕਿਤੇ, ਤੇ ਵੈਸੇ ਬਿਲਕੁਲ ਛਾਂਟਵਾਂ ਜਿਹਾ ਸਰੀਰ ਆ। ਤੇ ਕਰਮਾਂ ਵਾਲੀ ਗਾਂ ਮੇਰਾ ਭਰਾ ਕੋਈ ਵੀ ਫਾਰਮਰ ਕੋਈ ਚੰਗੀ ਸੇਵਾ ਕਰ ਗਿਆ, ਜਿਵੇਂ ਜਿਵੇਂ ਕਰਮਾਂ ਵਾਲੀ ਨੇ ਸਰੀਰ ਭਰਿਆ, ਠੀਕ ਆ ਜੀ, ਤਾਂ ਦੁੱਧ ਵੀ ਹੋ ਸਕਦਾ ਵੀ ਕਰਮਾਂ ਵਾਲੀ ਕੋਈ ਵਧੇ। ਆਹ ਦੇਖੋ ਜੀ, ਸੋ ਦੋਨ ਦੇ ਬਿਲਕੁਲ ਬਰਾਬਰ ਕੀਤੇ ਆ ਕਰਮਾਂ ਵਾਲੀ ਨੇ, ਠੀਕ ਆ ਜੀ। ਸੋ ਚੌਕ ਛੇਕ ਕੰਨੀਆਂ 'ਚ ਦੁੱਧ ਦੰਦ ਆ। ਸੋ ਅਠਾਰਾਂ ਵੀਹਾਂ ਕੁ ਦਿਨਾਂ ਦੀ ਵੱਛੀ ਸੂਈ ਆ, ਵੱਛਾ ਮਗਰ ਤੇ ਸੋਲਾਂ ਕਿਲੋ ਦੁੱਧ।
ਆ ਬੱਚਾ ਜੀ।
ਸੋ ਇਹ ਬੱਚਾ ਆ ਗਿਆ ਰੈੱਡ ਕਲਰ ਦੇ ਵਿੱਚ, ਠੀਕ ਹੈ ਜੀ। ਇੱਥੇ ਰੋਕ ਲਿਆ ਜੀ ਵੀਰੇ ਇੱਕ ਮਿੰਟ। ਸੋ ਵੰਡ ਵੀਰ ਬਹੁਤ ਸੋਹਣੀ ਆ, ਬਾਕੀ ਥਣ ਵੀ ਤੁਹਾਡੇ ਸਾਹਮਣੇ ਆ, ਠੀਕ ਆ ਜੀ। ਸੋ ਪਹਿਲਾ ਸੂਆ ਵੱਛੀ ਆ, ਚਵਾਈਆਂ ਚਵਾਈਆਂ ਦੇ ਵਿੱਚ ਥਣ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਬਣਾ ਜਾਊਗੀ, ਬਹੁਤ ਵਧੀਆ। ਠੀਕ ਆ, ਬੰਨ ਲਓ ਵੀਰੇ। ਜਰਮਲ ਵੀਰੇ ਕੀ ਮੁੱਲ ਆ, ਕੀ ਡਿਮਾਂਡ ਕਰਦੇ ਜੀ ਇਹਦੀ?
ਇਹਦਾ ਵੀਰ ਜੀ ਬਵੰਜਾ ਹਜ਼ਾਰ ਰੁਪਇਆ ਮੰਗਦੇ ਆ।
ਬਵੰਜਾ ਹਜ਼ਾਰ।
ਹਾਂਜੀ।
ਠੀਕ ਹੈ ਵੀਰੇ। ਸੋ ਬਵੰਜਾ ਹਜ਼ਾਰ ਦੋਸਤੋ ਮੁੱਲ ਆ, ਵਿੱਚੋਂ ਮਾਨਤਾਨ ਹੋ ਜਾਊਗਾ। ਕੋਈ ਭਰਾ ਡੀਲ ਕਰਦਾ, ਸੌਦਾ ਕਰਦਾ, ਵਿੱਚੋਂ ਜਿੰਨਾ ਵੀ ਹੋ ਸਕਦਾ ਗੁੰਜਾਇਸ਼ ਉਹ ਮੌਕੇ ਤੇ ਮਾਨਤਾਨ ਹੋ ਜਾਊਗਾ, ਠੀਕ ਆ। ਸੋ ਇਹ ਦੋ ਵਹਿੜਾਂ ਸੀਗੀਆਂ, ਇਹਨਾਂ ਦੀ ਡਿਟੇਲ ਆ। ਇੱਕ ਇਧਰ ਝੋਟੀ ਆਪਾਂ ਤੁਹਾਨੂੰ ਦਿਖਾ ਦਿੰਨੇ ਆ। ਇਹ ਝੋਟੀ ਪਲੂਣ ਪਹਿਲਾ ਸੂਆ ਵੀਰ, ਇਹਨੂੰ ਦੇਣ ਕਿੰਨੇ ਹੋ ਗਏ ਅੱਜ ਸਮਾਂ?
ਇਹ ਵੀਰ ਜੀ ਰਾਤ ਦੀ ਸੂਈ ਹੈ ਜੀ।
ਕੱਲ ਰਾਤੀ ਹੈ ਨਾ?
ਹਾਂਜੀ, ਰਾਤ ਦੀ।
ਰਾਤ ਦੀ, ਅੱਜ ਰਾਤ।
ਹਾਂਜੀ।
ਠੀਕ ਆ ਜੀ। ਤੇ ਮਗਰ ਇਹਦੇ ਕੀ ਆ ਗਿਆ ਬੱਚਾ?
ਇਹਦੇ ਮਗਰ ਕੱਟੀ ਆ ਵੀਰ ਜੀ।
ਕੱਟੀ ਆ ਗਈ।
ਹਾਂਜੀ, ਬਹੁਤ ਚੰਗੀ ਕੱਟੀ ਸੀ ਇਹਦੇ ਮਗਰ।
ਲਓ ਜੀ, ਮਗਰ ਕੱਟੀ ਆ, ਬਿਲਕੁਲ ਨਾੜੂਆ ਨਾਲ ਆ ਬੱਚੇ ਦੇ, ਠੀਕ ਆ ਜੀ। ਤੇ ਰਾਤੀ ਸੂਈ ਹੈ ਕਰਮਾਂ ਵਾਲੀ, ਜੇਰ ਜੂਰ ਪਾ ਦਿੱਤੀ ਪ੍ਰੋਪਰ ਇਹਨੇ।
ਐ ਪ੍ਰੋਪਰ ਉਸ।
ਠੀਕ ਆ। ਇੱਕ ਜਰਮਨ ਬਾਈ ਤੁਸੀਂ ਦੱਸਿਆ ਵੀ ਕੋਲੇ ਬੱਚਾ ਬੰਨਿਆ, ਅਗਲੇ ਥਣ ਜਿਹੜਾ ਚੁੰਗ ਗਿਆ ਹਨਾ?
ਉਹ ਚੁੰਘ ਗਿਆ ਥਣ ਦੇ।
ਠੀਕ ਆ, ਦਾਲ ਆ ਗਈ ਕੱਟੀ ਹਨਾ?
ਹਾਂਜੀ, ਕੱਟੀ ਦਾਲ ਆ ਗਈ।
ਠੀਕ ਆ, ਲਓ ਵੀ ਠੀਕ ਆ, ਠੀਕ ਆ।
ਇਹ ਰਾਤ ਖੁੱਲੀ ਰਹੀ ਕੱਟੀ।
ਸੋ ਰਾਤ ਦੋਸਤੋ ਬਿਲਕੁਲ ਕੱਟੀ ਖੁੱਲੀ ਰਹੀ ਆ, ਬੱਚਾ ਖੁੱਲਾ ਰਿਹਾ। ਬੰਨਿਆਂ ਵਾਲੇ ਵੀਰ ਉਹਨਾਂ ਦੇ ਤੇ ਮੱਝ ਤੇ ਝੋਟੀ ਦੇ ਕੋਲੇ ਸੀ ਬੱਚਾ। ਅਗਲੇ ਥਣ ਜਿਹੜੇ ਤੁਸੀਂ ਵੇਖੋਗੇ ਵੀ ਇੱਕ ਵਾਰੀ ਦਾ ਪੂਰਾ ਨਿਚੋੜ ਗਿਆ। ਪਰ ਕੋਈ ਵੀ ਭਰਾ ਆਪਣਾ ਸੌਦਾ ਕਰਦਾ ਇੱਥੇ ਤੁਸੀਂ ਟਾਈਮ ਤੋਂ ਟਾਈਮ ਦੋ ਟਾਈਮ ਭਰਿਆ ਭਾਂਡਾ ਆਣ ਕੇ ਵੇਖ ਸਕਦੇ ਜੇ, ਜਿੰਨੀ ਬਣਦੀ ਥਣ ਦੀ ਹੋਊਗੀ ਝੋਟੀ ਬਿਲਕੁਲ ਤੁਹਾਨੂੰ ਜਿਹੜੀ ਨਜ਼ਰ ਆ ਜਾਊਗੀ। ਸੋ ਜੇਰ ਜੂਰ ਪ੍ਰੋਪਰ ਪਾ ਦਿੱਤੀ ਆ, ਉਹਦਾ ਵੇਰਵਾ ਤੁਹਾਨੂੰ ਵਿੱਚ ਦੇਤਾ ਵੀ ਰਾਤੀ ਸੂਈ ਹੈ ਤੇ ਜੇਰ ਪ੍ਰੋਪਰ ਪਾ ਦਿੱਤੀ ਇਹਨੇ ਕਰਮਾਂ ਵਾਲੀ ਨੇ। ਬਾਕੀ ਢਾਂਚਾ ਢੂੰਚਾ ਚੰਗਾ, ਸੂ ਸਵਾ ਦੇ ਵਿੱਚ ਇੱਕ ਵਾਰੀ ਝੋਟੀ ਆ। ਉਹ ਮੇਰਾ ਭਰਾ ਤੁਸੀਂ ਆਪ ਹੀ ਦੇਖ ਲੈਣੀ, ਕਿਉਂਕਿ ਜਿਹੜਾ ਪਸ਼ੂ ਅੱਜ ਭਲਕ ਦੇ ਵਿੱਚ ਸੂਇਆ ਸਵਾਇਆ, ਠੀਕ ਆ ਜੀ, ਸੂ ਸਵਾ ਚ ਆਇਆ ਹੁੰਦਾ ਇੱਕ ਵਾਰੀ, ਥੋੜੇ ਪਸ਼ੂ ਨੇ ਤਹਿ ਜੀ ਲਾਈ ਹੁੰਦੀ ਆ। ਝੋਟੀ ਕੱਦ ਕਾਠ ਵਾਲੀ ਆ, ਗਾਂ ਹੈਗਾ ਵੀ ਨਵਾਂ ਆਂਗਾ, ਠੀਕ ਆ ਜੀ। ਕੋਈ ਭਰਾ ਜਦੋਂ ਆਪਾਂ ਗੱਲ ਕਰਦੇ ਵੀ ਪਹਿਲਾ ਸੂਆ ਝੋਟੀ ਲੈ ਕੇ ਜਾਂਦਾ ਤੇ ਕੋਈ ਪੰਜ ਦਸ ਪੰਜ ਸੱਤ ਸੂਬੇ ਇੱਕ ਟਿਕਾ ਕੇ ਤੁਸੀਂ ਪੀ ਸਕਦੇ ਜੇ ਘਰੇ, ਠੀਕ ਆ। ਇੱਕ ਸਾਰ ਪੱਧਰ ਲੇਵਾ, ਤੇ ਥੋੜਾ ਬੱਚੇ ਨੂੰ ਲਿਆ ਲਿਓ ਕੇ ਮਾਰੀਆਂ ਧਾਰਾਂ ਧੂਰਾਂ ਵੀਰ।
ਹਾਂਜੀ ਵੀਰ ਜੀ, ਮਾਰੀਆਂ ਹਾਂ, ਬਹੁਤ ਵਧੀਆ।
ਕਈ ਵਾਰ ਹੁੰਦਾ ਨਾ ਵੀ ਪਹਿਲਾਂ ਝੋਟੀਆਂ ਵੀ ਔਲ ਉਛਾਲ ਨਾ ਕੀਤੀ ਹੋਵੇ, ਉਹ ਗੱਲ ਨਹੀਂ ਹਨਾ।
ਨਹੀਂ ਨਹੀਂ, ਕੋਈ ਆਉ ਨਹੀਂ ਗੱਲ,
ਮਤਲਬ ਕਿ ਕੋਈ ਭਰਾ ਆਉਂਦਾ ਬੱਚਾ ਥੱਲੇ ਪਾ ਕੇ ਤੇ ਧਾਰਾਂ ਮਾਰ ਸਕਦਾ।
ਕੋਈ ਕੁਛ ਨਹੀਂ ਆਂਦੀ, ਆਵੇਂ ਇਸ ਤਰ੍ਹਾਂ ਬਹਿ ਜਾਓ।
ਠੀਕ ਹੈ ਜੀ। ਲਓ ਜੀ, ਠੀਕ ਆ ਜੀ। ਸੋ ਕਿਸੇ ਰਕਮ ਦੀ ਦੋਸਤੋ ਕੋਈ ਔਲ ਛੌਲ ਨਹੀਂ ਗੀ। ਸੋ ਆਪਣਾ ਵਿੱਚ ਪੁੱਛਣ ਦਾ ਮਕਸਦ ਇਹੋ ਹੀ ਹੁੰਦਾ ਵੀ ਕਈ ਵਾਰ ਭਰਾਵਾਂ ਦੇ ਮਨ 'ਚ ਇਹ ਨਾ ਹੋਵੇ ਵੀ ਪਲੂਣ ਪਹਿਲਾ ਸੂਆ ਝੋਟੀ ਸੂਈ ਆ, ਵੀ ਔਲ ਛੌਲ ਨਾ ਕਰਦੀ ਹੋਵੇ ਕਰਮਾਂ ਵਾਲੀ, ਪਰ ਥਣਾਂ ਨੂੰ ਮੂੰਹ ਮਾਂ ਜਾਂ ਮਾਰ ਗਈ ਆ, ਠੀਕ ਆ। ਉਹਦੇ ਕਰਕੇ ਜਿਵੇਂ ਥੋੜਾ ਜਿਹਾ ਲੱਗੂਗਾ ਵੀ ਕਿਸੇ ਭਰਾ ਨੂੰ ਵੀ ਵੀ ਚੱਡਾ ਘੱਟ ਭਰਿਆ ਤੇ ਚੰਗੀ ਰੀਝ ਨਾਲ ਪੀ ਪੂ ਗਈ ਆ ਦੁੱਧ।
ਆਪਾਂ ਚਵਾ ਕੇ ਦੇਵਾਂਗੇ ਵੀਰ ਜੀ।
ਆ ਬਿਲਕੁਲ ਬਿਲਕੁਲ। ਉਹ ਤਾਂ ਹੁਣ ਮੇਰੀ ਗੱਲ ਸੁਣ ਲਾ ਵੀਰ ਜਰਮਲ, ਜਦੋਂ ਪਸ਼ੂ ਸੋਇਆ ਸਵਾਇਆ ਕੋਈ ਉਹਦੇ 'ਚ ਕਿੰਤੂ ਪਰੰਤੂ ਰਹਿ ਨਹੀਂ ਜਾਂਦੀ ਆਪਦੀ, ਜਿਹਨੇ ਦੋ ਟਾਈਮ ਚੋਲੇ ਭਾਵੇਂ ਹਨਾ।
ਹਾਂਜੀ, ਸੂਣ ਵਾਲੇ ਡੰਗਰ ਦਾ ਹੁੰਦਾ ਕਿ ਚਲੋ ਜਿਹੜਾ ਸੋਇਆ ਡੰਗਰ ਉਹ ਚੋ ਕੇ ਵੇਖਣਾ ਅਗਲੇ ਨੇ, ਆਪਦਾ ਤਸੱਲੀ ਕਰੇ।
ਹਾਂ ਹਾਂ। ਅੱਛਾ ਵੀਰੇ, ਕੀ ਮੁੱਲ ਕਰਾਂਗੇ ਝੋਟੀ ਦਾ, ਦੇ ਦਾਂਗੇ ਕਿੰਨੇ ਦੀ?
ਇਹਦਾ ਇੱਕ ਪੰਦਰਾਂ ਮੰਗਦੇ ਆ ਜੀ।
ਇੱਕ ਪੰਦਰਾਂ।
ਹਾਂਜੀ,
ਕੋਈ ਸਹੀ ਸਹੀ ਜੀ ਨੇੜੇ ਲਾ ਦਈਏ, ਕੋਈ ਇੱਕ ਗੱਲ ਕਰ ਦਈਏ।
ਇੱਕ ਦਸ ਦੀ ਦੇ ਦਾਂਗੇ।
ਇੱਕ ਦਸ ਦੀ। ਠੀਕ ਆ ਵੀਰੇ। ਲਓ ਵੀ ਇੱਕ ਦਸ ਦੀ ਦੋਸਤੋ ਵੀਰਾਂ ਦਾ ਵੀ ਝੋਟੀ ਦੇ ਦਿਆਂਗੇ। ਸਿੰਗਲ ਹੱਡੀ ਆ, ਪਤਲਾ ਪਿੰਡੇ ਵਿੱਚ ਆ ਤੇ ਲੰਬਾਈ ਲੰਬੂਈ ਝੋਟੀ ਦੀ ਬਹੁਤ ਆ। ਬਾਕੀ ਥੋੜਾ ਜਿਹਾ ਪਸ਼ੂ ਸੂਸਵਾ ਦੇ ਵਿੱਚ ਆ, ਪਹਿਲਾਂ ਵੀ ਜ਼ਿਕਰ ਕਰ ਦਿੱਤਾ ਆਪਾਂ, ਠੀਕ ਆ ਜੀ।
ਹਾਂਜੀ,
ਇੱਕ ਬੱਚਾ ਥੋੜਾ ਜਿਹਾ ਮੂੰਹ ਮਾਰ ਗਿਆ, ਕੋਲੇ ਰਾਤ ਖੁੱਲਾ ਛੱਡਿਆ ਸੀਗਾ, ਜਿਵੇਂ ਬੱਚਾ ਪਸ਼ੂ ਸੋਇਆ ਤੇ ਕੋਲੇ ਬੱਚਾ ਸੀ, ਉਹਦੇ ਕਰਕੇ ਥੋੜਾ ਜਿਹਾ ਘੱਟ ਪਸਮਾ ਦੇ ਵਿੱਚ ਤੁਹਾਨੂੰ ਲੱਗੂਗਾ ਚੱਡਾ ਲੇਵਾ। ਬਣਿਆ ਥਣਿਆ ਪਸ਼ੂ ਮੇਰਾ ਵੀਰ ਦੋ ਟਾਈਮ ਇੱਥੇ ਆਣ ਕੇ ਵੇਖੋ ਤੇ ਚੋਵੋ, ਠੀਕ ਆ। ਇੱਕ ਲੱਖ ਦਸ ਹਜ਼ਾਰ ਦੀ ਇਹ ਝੋਟੀ ਮਿਲ ਜੂਗੀ। ਤੇ ਇੱਧਰ ਆਪਾਂ ਤੁਹਾਨੂੰ ਵਹਿੜਾਂ ਦਿਖਾ ਦਿੱਤੀਆਂ ਨੇ, ਮੁੱਲ ਬੜੇ ਜਾਇਜ਼ ਆ, ਸੂਤਰ ਜੇ ਰੇਟ ਆ, ਪਸ਼ੂ ਸਾਫ ਸੁਥਰੇ ਆ, ਜਿਹੜੀ ਮੇਨ ਗੱਲ ਆ। ਕੋਈ ਹਵਾਨੇ ਚੱਡੇ ਦਾ ਪਸ਼ੂ ਆਪਾਂ ਕਹਿ ਲਈਏ ਵੀ ਬਾਈ ਸ਼ਾਹੀ ਦਾ ਵਲ ਛਲ ਨਹੀਂ ਹੈਗਾ, ਸਾਫ ਸੁਥਰੇ ਲੇਵੇ ਭਾਂਡੇ ਆ। ਤੇ ਇੱਕ ਜਰਮਲ ਬਾਈ ਆਪਣੇ ਨੰਬਰ ਕਰ ਦਿਓ ਸਾਂਝੇ।
ਅਠਾਨਵੇਂ ਸੱਤ ਅਠਾਨਵੇਂ ਸੱਤ ਛੇ
ਅਠਾਨਵੇਂ ਸੱਤ ਸੌ ਛਿਹੱਤਰ, ਹਾਂਜੀ,
ਸਤਾਈ ਪੰਜ ਸੰਤਾਲੀ
ਸਤਾਈ ਪੰਜ ਸੌ ਉਨਤਾਲੀ ਸੰਤਾਲੀ।
ਸੰਤਾਲੀ।
ਇੱਕ ਵਾਰੀ ਫੇਰ ਬੋਲ ਦਈਏ।
ਅਠਾਨਵੇਂ ਸੱਤ ਛਿਹੱਤਰ ਸਤਾਈ ਪੰਜ ਸੰਤਾਲੀ।
ਹਾਂਜੀ, ਠੀਕ ਹੈ ਜੀ। ਲਓ ਵੀ ਇਹ ਨੰਬਰ ਦੋਸਤੋ ਸਕਰੀਨ ਦੇ ਉੱਪਰ ਚੱਲਣਗੇ, ਨੰਬਰਾਂ ਤੇ ਕਾਲ ਕਰਕੇ ਗੱਲਬਾਤ ਕਰ ਲਿਓ ਤੁਸੀਂ। ਸੋ ਮਾਲ ਤਕਰੀਬਨ ਲੰਬੇ ਸਮੇਂ ਤੋਂ ਵੀਰ ਹੁਣੀ ਵਪਾਰ ਦਾ ਕੰਮ ਕਰਦੇ ਆ, ਵੀਡੀਓ ਪਹਿਲੀ, ਪਰ ਪਸ਼ੂ ਆਉਂਦੇ ਰਹਿੰਦੇ ਆ ਇਸ ਕਿੱਲੇ ਦੇ ਉੱਪਰ। ਹਰੀਕੇ ਪੱਤਣ ਦੇ ਬਿਲਕੁਲ ਨਜ਼ਦੀਕ ਪਿੰਡ ਰੱਤਾ ਕੁੱਤਾ, ਠੀਕ ਹੈ ਜੀ। ਅਲੀਪੁਰ ਨਾਲ ਲੱਗਦੇ ਪਿੰਡ ਠੱਠੀਆਂ ਖੁਰਦ, ਇੱਕ ਪਾਸੇ ਕੋਟਦਾਤਾ ਪਿੰਡ ਆ ਜਾਂਦਾ, ਠੀਕ ਹੈ ਜੀ। ਤੇ ਆਓ ਇੱਥੇ ਆਣ ਕੇ ਆਪਣੀ ਤਸੱਲੀ ਕਰੋ। ਅੱਜ ਫਿਲਹਾਲ ਇਸ ਵੀਡੀਓ ਵਿੱਚ ਇੰਨਾ ਸੀ, ਮਿਲਦੇ ਹਾਂ ਇੱਕ ਨਵੀਂ ਅਪਡੇਟ ਨਾਲ। ਸਾਰਿਆਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।